ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪਾਕਿਸਤਾਨ ਨੇ ਭਾਰਤ ਨੂੰ, ਜੀ ਹਾਂ, ਦੱਸ ਦਈਏ ਕਿ ਕਾਲ ਕੀਤੀ ਹੈ, ਡੀਜੀਐਮਓ ਦੇ ਉੱਪਰ ਕਾਲ ਕੀਤੀ ਹੈ ਪਾਕਿਸਤਾਨ ਨੇ ਔਰ ਜੰਗ ਵਿਚਾਲੇ ਇਹ ਕਾਲ ਬੜੀ ਮਹੱਤਵਪੂਰਨ ਹੈ। ਕੀ ਪਾਕਿਸਤਾਨ ਘਬਰਾ ਗਿਆ? ਕੀ ਪਾਕਿਸਤਾਨ ਨੂੰ ਪਤਾ ਲੱਗ ਚੁੱਕਿਆ ਕਿ ਉਹਨਾਂ ਦੀ ਆਰਥਿਕ ਮੰਦਹਾਲੀ ਜਿੰਨੀ ਹੋਈ ਪਈ ਹੈ, ਅਜਿਹੇ ਦੇ ਵਿੱਚ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਇਹ ਅਫੋਰਡ ਨਹੀਂ ਕਰ ਸਕਣਗੇ ਜੰਗ ਜੋ ਭਾਰਤ ਦੇ ਨਾਲ ਚੱਲ ਰਹੀ ਆ? ਪਰ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਰਾਈਟਰਸ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਈਟਰਸ ਜੋ ਕਿ ਨਿਊਜ਼ ਏਜੰਸੀ ਹੈ ਦੁਨੀਆ ਦੀ ਬਹੁਤ ਵੱਡੀ, ਤਾਂ ਉਹਨਾਂ ਨੇ CNN news ਦੇ ਹਵਾਲੇ ਦੇ ਨਾਲ ਇਹ ਖਬਰ ਜਿਹੜੀ ਨਸ਼ਰ ਕੀਤੀ ਹੈ ਤੇ ਦੱਸ ਦਈਏ ਕਿ ਪਾਕਿਸਤਾਨ ਨੇ, ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੇ ਲਗਾਤਾਰ 26 ਹਮਲੇ ਕੱਲ ਭਾਰਤ ਦੇ ਵੱਖ-ਵੱਖ ਥਾਵਾਂ ਦੇ ਉੱਪਰ ਕੀਤੇ ਤੇ ਅੱਜ ਡੀਜੀਐਮਓ ਨੂੰ ਫੋਨ ਕੀਤਾ, ਡੀਜੀਐਮਓ ਨੂੰ ਕਾਲ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ। ਡੀਜੀਐਮਓ ਹੁੰਦੇ ਨੇ Director General of Military Operations, ਯਾਨੀ ਕਿ ਡਾਇਰੈਕਟਰ ਜਨਰਲ ਲਗਾਏ ਜਾਂਦੇ ਨੇ ਵੱਖੋ ਵੱਖਰੇ ਆਪਰੇਸ਼ਨ ਦੇ ਉੱਪਰ, ਚਾਹੇ ਜਿਵੇਂ ਤੁਸੀਂ ਕਸ਼ਮੀਰ ਵਾਲੇ ਮੁੱਦੇ ਤੇ ਲਾ ਲਓ, ਉੱਥੇ ਡਾਇਰੈਕਟਰ ਜਨਰਲ ਲਗਾਇਆ ਹੁੰਦਾ ਤੇ ਦੂਜੇ ਪਾਸੇ ਮਿਆਂਮਾਰ ਦੇ ਵਿੱਚ ਲਗਾਇਆ ਹੁੰਦਾ। ਜੇ ਉੱਥੇ ਕੋਈ ਰੌਲਾ ਚੱਲਦਾ ਤਾਂ ਵੱਖੋ ਵੱਖਰੇ ਜਿੰਨਾ ਜਿੰਨਾ ਸਟੇਟਾਂ ਦੇ ਵਿੱਚ, ਜਿੰਨਾ ਜਿੰਨਾ ਖਿੱਤਿਆਂ ਦੇ ਵਿੱਚ ਰੌਲਾ ਚੱਲਦਾ, ਉੱਥੇ ਡੀਜੀਐਮਓ ਦੀ ਨਿਯੁਕਤੀ ਕੀਤੀ ਜਾਂਦੀ ਹੈ, Director General of Military Operations। ਤਾਂ ਦੱਸ ਦਈਏ ਕਿ ਡੀਜੀਐਮਓ ਦੇ ਉੱਪਰ ਕਾਲ ਕੀਤੀ ਹੈ ਪਾਕਿਸਤਾਨ ਨੇ। ਦੂਜੇ ਪਾਸੇ ਮਾਰਕੋ ਰੂਬੀਓ ਨੇ, ਮਾਰਕੋ ਰੂਬੀਓ ਕੌਣ ਨੇ? ਮਾਰਕੋ ਰੂਬੀਓ ਐਨਐਸਏ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਮਰੀਕਾ ਦੇ। ਮਾਰਕੋ ਰੂਬੀਓ ਨੇ ਗੱਲਬਾਤ ਕੀਤੀ ਹੈ ਜੈ ਸ਼ੰਕਰ ਵਿਦੇਸ਼ ਮੰਤਰੀ ਦੇ ਨਾਲ ਭਾਰਤ ਦੇ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਨਾਲ ਨਾਲ ਪਾਕਿਸਤਾਨ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ ਮਾਰਕੋ ਰੂਬੀਓ। ਤਾਂ ਲਗਾਤਾਰ ਇਸ ਜੰਗ ਨੂੰ ਰੋਕਣ ਦੇ ਲਈ, ਕਿਉਂਕਿ G7 country ਜਿਹੜਾ ਸਮੂਹ ਹੈ, ਜਿਹੜਾ G7 ਸਮੂਹ ਹੈ, ਜਿਹਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖਰੀਆਂ 7 ਕੰਟਰੀਆਂ ਨੇ ਔਰ ਉਹਨਾਂ ਕੰਟਰੀਆਂ ਦੇ ਵਿੱਚੋਂ ਲਗਾਤਾਰ ਇਹ ਆਵਾਜ਼ਾਂ ਆ ਰਹੀਆਂ ਨੇ ਕਿ ਇਸ ਜੰਗ ਨੂੰ ਡੀਐਸਕਲੇਟ ਕੀਤਾ ਜਾਵੇ, ਯਾਨੀ ਕਿ ਵਧਾਇਆ ਨਾ ਜਾਵੇ, ਰੀਸਟ੍ਰੇਂਟ ਜਿਹੜਾ ਕੀਤਾ ਜਾਵੇ, ਇਸ ਤੇ ਹੀ ਰੋਕਣ ਦਾ ਕੰਮ ਕੀਤਾ ਜਾਵੇ। ਜੈ ਸ਼ੰਕਰ ਔਰ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਨੇ। ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਅਸੀਂ ਖੜੇ ਹਾਂ ਪਠਾਨਕੋਟ ਵਾਲੇ ਫਲਾਈਓਵਰ ਦੇ ਉੱਪਰ, ਤਾਂ ਇੱਥੋਂ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ ਕਿਵੇਂ ਕੱਲ ਪਠਾਨਕੋਟ ਪੂਰਾ ਦਹਿਲ ਗਿਆ ਸੀ ਜਦੋਂ ਜਿਹੜਾ ਹੈਗਾ ਇੱਥੇ ਲਗਾਤਾਰ ਬੰਬਾਰੀ ਹੋਈ, ਲਗਾਤਾਰ ਡਰੋਨ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਸਿੱਟੀਆਂ ਗਈਆਂ। ਤਾਂ ਹੁਣ Canada, France, Germany, Italy, Japan, USA ਔਰ ਯੂਨਾਈਟਿਡ ਕਿੰਗਡਮ, ਜਿਹੜਾ ਇਹ ਤੁਹਾਨੂੰ ਦੱਸ ਦਈਏ ਕਿ G7 group ਹੈ, ਇਹ ਲਗਾਤਾਰ ਟਰਾਈ ਕਰ ਰਿਹਾ ਹੈਗਾ ਕਿ ਵਾਰ ਨਾ ਹੋਵੇ, ਰੋਕਿਆ ਜਾਵੇ ਕਿਸੇ ਵੀ ਹਿਸਾਬ ਦੇ ਨਾਲ। ਤਾਂ ਅਮਰੀਕਾ ਦੇ ਜਿਹੜੇ ਐਨਐਸਏ ਨੇ ਉਹ ਅਜੀਤ ਡੋਵਾਲ ਦੇ ਨਾਲ ਵੀ ਗੱਲਬਾਤ ਕਰ ਰਿਹਾ, ਵਿਦੇਸ਼ ਮੰਤਰੀ ਦੇ ਨਾਲ ਵੀ ਗੱਲਬਾਤ ਕਰ ਰਿਹਾ ਤੇ ਦੂਜੇ ਪਾਸੇ ਪਾਕਿਸਤਾਨ ਦਾ ਇਹ ਬਿਆਨ ਵੀ ਸਾਹਮਣੇ ਆਇਆ। ਪਾਕਿਸਤਾਨ ਨੇ ਕਿਹਾ ਜੇ ਗੱਲਬਾਤ ਹੁੰਦੀ ਹੈ ਤਾਂ ਇਸ ਜੰਗ ਨੂੰ ਰੋਕਿਆ ਜਾ ਸਕਦਾ। ਭਾਰਤ ਵੀ ਇਹੀ ਗੱਲ ਕਹਿ ਰਿਹਾ ਕਿ ਜੇ ਡਾਇਲੋਗ ਹੁੰਦਾ ਤਾਂ ਅਸੀਂ ਰੋਕਣ ਨੂੰ ਤਿਆਰ ਹਾਂ, ਪਰ ਜੇ ਪਾਕਿਸਤਾਨ ਬਾਜ਼ ਨਹੀਂ ਆਊਗਾ ਤਾਂ ਅਸੀਂ ਜਵਾਬੀ ਕਾਰਵਾਈ ਵੀ ਕਰਾਂਗੇ। ਤਾਂ ਦੱਸ ਦਈਏ ਕਿ ਸਭ ਤੋਂ ਵੱਡੀ ਔਰ Exclusive ਜਾਣਕਾਰੀ pro punjab tv ਤੁਹਾਨੂੰ ਸਭ ਤੋਂ ਪਹਿਲਾਂ ਦੇ ਰਿਹਾ। ਰਾਈਟਰਸ ਨੇ ਇਹ ਖਬਰ ਨਸ਼ਰ ਕੀਤੀ ਹੈ CNN news ਦੇ ਹਵਾਲੇ ਦੇ ਨਾਲ, ਜੋ ਕਿ ਇੰਟਰਨੈਸ਼ਨਲ ਮੀਡੀਆ, ਔਰ ਲਗਾਤਾਰ ਇਹ ਖਬਰ ਵਾਇਰਲ ਜਿਹੜੀ ਹੈ, ਤੁਹਾਨੂੰ ਦੱਸ ਦਈਏ ਕਿ ਖਬਰ ਨਸ਼ਰ ਕੀਤੀ ਹੈ ਕਿ DGMO ਨੂੰ ਕਾਲ ਕੀਤੀ ਹੈ ਪਾਕਿਸਤਾਨ ਨੇ। ਕੀ ਜਿਹੜਾ ਇਸ ਟੈਨਸ਼ਨ ਵਾਲੇ ਮਾਹੌਲ ਦੇ ਵਿੱਚ ਕਾਲ ਕਰਨੀ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਤੁਸੀਂ ਦੇਖੋ, ਆਸੇ-ਪਾਸੇ ਦੇ ਬਿਲਕੁਲ ਸੁੰਨ ਸਰਾਂ ਪਸਰੀ ਪਈ ਹੈ, ਕਿਉਂਕਿ ਜਿਸ ਹਿਸਾਬ ਦਾ ਕੱਲ ਹਮਲੇ ਹੋਏ, ਹੁਣ ਜਿਵੇਂ USA intervention ਕਰ ਰਿਹਾ ਹੈਗਾ, USA ਨੂੰ ਪਤਾ ਹੈ ਕਿ ਜੇ ਉਸਨੇ ਇਸ ਸਾਈਡ ਦੇ ਵਿੱਚ ਜਿਹੜਾ, ਜੇ ਉਸਨੇ ਏਸ਼ੀਆ ਦੇ ਵਿੱਚ ਆਪਣਾ ਬਣਾ ਕੇ ਰੱਖਣਾ ਰੁਤਬਾ, ਤਾਂ ਫਿਰ ਜਿਵੇਂ ਚਾਈਨਾ ਅੱਗੇ ਵਧ ਰਿਹਾ ਤਾਂ ਚਾਈਨਾ ਦੀ ਪਾਵਰ ਨੂੰ ਟੱਕਰ ਦੇਣ ਦੇ ਲਈ ਭਾਰਤ ਦੀ ਅਮਰੀਕਾ ਨੂੰ ਸਭ ਤੋਂ ਵੱਧ ਲੋੜ ਹੈ। ਅਮਰੀਕਾ ਨੂੰ ਭਾਰਤ ਦੀ ਸਭ ਤੋਂ ਜ਼ਿਆਦਾ ਲੋੜ ਹੈ ਇਸ ਮਾਮਲਿਆਂ ਦੇ ਵਿੱਚ। ਚਾਈਨਾ ਨੂੰ ਜੇ ਕੱਲ੍ਹ ਨੂੰ ਟੱਕਰ ਦੇਣੀ ਹੈਗੀ ਅਮਰੀਕਾ ਨੇ, ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਕੀ ਹੋ ਸਕਦਾ ਅੱਗੇ ਦੇਖਣਾ ਹੋਊਗਾ, ਪਰ ਤੁਹਾਨੂੰ ਸਭ ਤੋਂ ਵੱਡੀ ਅਪਡੇਟ ਦੇ ਦਿੰਦੇ ਆ, ਜੰਗ ਰੋਕਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਇੰਟਰਨੈਸ਼ਨਲ ਪੱਧਰ ਤੇ। ਪਹਿਲੇ 3-4 ਦਿਨ ਅਮਰੀਕਾ ਨੇ ਭੋਰਾ ਵੀ ਇੰਟਰਸਟ ਨਹੀਂ ਦਿਖਾਇਆ ਸੀ, ਟਰੰਪ ਬੇਫਾਲਤੂ ਬਿਆਨ ਦੇ ਰਹੇ ਸੀ, ਪਰ ਹੁਣ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਇਹ ਅਫੋਰਡ ਨਹੀਂ ਕਰ ਸਕਣਗੇ ਜੰਗ ਜੋ ਭਾਰਤ ਦੇ ਨਾਲ ਚੱਲ ਰਹੀ ਆ। ਪਰ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਰਾਈਟਰਸ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਈਟਰਸ ਜੋ ਕਿ ਨਿਊਜ਼ ਏਜੰਸੀ ਹੈ ਦੁਨੀਆ ਦੀ ਬਹੁਤ ਵੱਡੀ, ਤਾਂ ਉਹਨਾਂ ਨੇ CNN news ਦੇ ਹਵਾਲੇ ਦੇ ਨਾਲ ਇਹ ਖਬਰ ਜਿਹੜੀ ਨਸ਼ਰ ਕੀਤੀ ਹੈ। ਤੇ ਦੱਸ ਦਈਏ ਕਿ ਪਾਕਿਸਤਾਨ ਨੇ, ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੇ ਲਗਾਤਾਰ 26 ਹਮਲੇ ਕੱਲ ਭਾਰਤ ਦੇ ਵੱਖ-ਵੱਖ ਥਾਵਾਂ ਦੇ ਉੱਪਰ ਕੀਤੇ ਤੇ ਅੱਜ DGMO ਨੂੰ ਫੋਨ ਕੀਤਾ, DGMO ਨੂੰ ਕਾਲ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ। DGMO ਹੁੰਦੇ ਨੇ Director General of Military Operations, ਯਾਨੀ ਕਿ ਡਾਇਰੈਕਟਰ ਜਨਰਲ ਲਗਾਏ ਜਾਂਦੇ ਨੇ ਵੱਖੋ ਵੱਖਰੇ ਆਪਰੇਸ਼ਨ ਦੇ ਉੱਪਰ, ਚਾਹੇ ਜਿਵੇਂ ਤੁਸੀਂ ਕਸ਼ਮੀਰ ਵਾਲੇ ਮੁੱਦੇ ਤੇ ਲਾ ਲਓ, ਉੱਥੇ ਡਾਇਰੈਕਟਰ ਜਨਰਲ ਲਗਾਇਆ ਹੁੰਦਾ ਤੇ ਦੂਜੇ ਪਾਸੇ ਮਿਆਂਮਾਰ ਦੇ ਵਿੱਚ ਲਗਾਇਆ ਹੁੰਦਾ, ਜੇ ਉੱਥੇ ਕੋਈ ਰੌਲਾ ਚੱਲਦਾ ਤਾਂ ਵੱਖੋ ਵੱਖਰੇ ਜਿੰਨਾ ਜਿੰਨਾ ਸਟੇਟਾਂ ਦੇ ਵਿੱਚ, ਜਿੰਨਾ ਜਿੰਨਾ ਖਿੱਤਿਆਂ ਦੇ ਵਿੱਚ ਰੌਲਾ ਚੱਲਦਾ, ਉੱਥੇ DGMO ਦੀ ਨਿਯੁਕਤੀ ਕੀਤੀ ਜਾਂਦੀ ਹੈ, Director General of Military Operations। ਤਾਂ ਦੱਸ ਦਈਏ ਕਿ DGMO ਦੇ ਉੱਪਰ ਕਾਲ ਕੀਤੀ ਹੈ ਪਾਕਿਸਤਾਨ ਨੇ। ਦੂਜੇ ਪਾਸੇ ਮਾਰਕੋ ਰੂਬੀਓ ਨੇ, ਮਾਰਕੋ ਰੂਬੀਓ ਕੌਣ ਨੇ? ਮਾਰਕੋ ਰੂਬੀਓ NSA ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਮਰੀਕਾ ਦੇ। ਮਾਰਕੋ ਰੂਬੀਓ ਨੇ ਗੱਲਬਾਤ ਕੀਤੀ ਹੈ ਜੈ ਸ਼ੰਕਰ ਵਿਦੇਸ਼ ਮੰਤਰੀ ਦੇ ਨਾਲ ਭਾਰਤ ਦੇ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਨਾਲ ਨਾਲ ਪਾਕਿਸਤਾਨ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ ਮਾਰਕੋ ਰੂਬੀਓ। ਤਾਂ ਲਗਾਤਾਰ ਇਸ ਜੰਗ ਨੂੰ ਰੋਕਣ ਦੇ ਲਈ, ਕਿਉਂਕਿ G7 country ਜਿਹੜਾ ਸਮੂਹ ਹੈ, ਜਿਹੜਾ G7 ਸਮੂਹ ਹੈ, ਜਿਹਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖਰੀਆਂ 7 ਕੰਟਰੀਆਂ ਨੇ, ਔਰ ਉਹਨਾਂ ਕੰਟਰੀਆਂ ਦੇ ਵਿੱਚੋਂ ਲਗਾਤਾਰ ਇਹ ਆਵਾਜ਼ਾਂ ਆ ਰਹੀਆਂ ਨੇ ਕਿ ਇਸ ਜੰਗ ਨੂੰ ਡੀਐਸਕਲੇਟ ਕੀਤਾ ਜਾਵੇ, ਜਾਣੀ ਕਿ ਵਧਾਇਆ ਨਾ ਜਾਵੇ, ਰੀਸਟ੍ਰੇਂਟ ਜਿਹੜਾ ਕੀਤਾ ਜਾਵੇ, ਇਸ ਤੇ ਹੀ ਰੋਕਣ ਦਾ ਕੰਮ ਕੀਤਾ ਜਾਵੇ। ਜੈ ਸ਼ੰਕਰ ਔਰ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਨੇ। ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਅਸੀਂ ਖੜੇ ਹਾਂ ਪਠਾਨਕੋਟ ਵਾਲੇ ਫਲਾਈਓਵਰ ਦੇ ਉੱਪਰ, ਤਾਂ ਇੱਥੋਂ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ ਕਿਵੇਂ ਕੱਲ ਪਠਾਨਕੋਟ ਪੂਰਾ ਦਹਿਲ ਗਿਆ ਸੀ, ਜਦੋਂ ਜਿਹੜਾ ਹੈਗਾ ਇੱਥੇ ਲਗਾਤਾਰ ਬੰਬਾਰੀ ਹੋਈ, ਲਗਾਤਾਰ ਡਰੋਨ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਸਿੱਟੀਆਂ ਗਈਆਂ। ਤਾਂ ਹੁਣ Canada, France, Germany, Italy, Japan, USA ਔਰ ਯੂਨਾਈਟਿਡ ਕਿੰਗਡਮ, ਜਿਹੜਾ ਇਹ ਤੁਹਾਨੂੰ ਦੱਸ ਦਈਏ ਕਿ G7 group ਹੈ, ਇਹ ਲਗਾਤਾਰ ਟਰਾਈ ਕਰ ਰਿਹਾ ਹੈਗਾ ਕਿ ਵਾਰ ਨਾ ਹੋਵੇ, ਰੋਕਿਆ ਜਾਵੇ ਕਿਸੇ ਵੀ ਹਿਸਾਬ ਦੇ ਨਾਲ। ਤਾਂ ਅਮਰੀਕਾ ਦੇ ਜਿਹੜੇ NSA ਨੇ ਉਹ ਅਜੀਤ ਡੋਵਾਲ ਦੇ ਨਾਲ ਵੀ ਗੱਲਬਾਤ ਕਰ ਰਿਹਾ, ਵਿਦੇਸ਼ ਮੰਤਰੀ ਦੇ ਨਾਲ ਵੀ ਗੱਲਬਾਤ ਕਰ ਰਿਹਾ ਤੇ ਦੂਜੇ ਪਾਸੇ ਪਾਕਿਸਤਾਨ ਦਾ ਇਹ ਬਿਆਨ ਵੀ ਸਾਹਮਣੇ ਆਇਆ। ਪਾਕਿਸਤਾਨ ਨੇ ਕਿਹਾ ਜੇ ਗੱਲਬਾਤ ਹੁੰਦੀ ਹੈ ਤਾਂ ਇਸ ਜੰਗ ਨੂੰ ਰੋਕਿਆ ਜਾ ਸਕਦਾ। ਭਾਰਤ ਵੀ ਇਹੀ ਗੱਲ ਕਹਿ ਰਿਹਾ ਕਿ ਜੇ ਡਾਇਲੋਗ ਹੁੰਦਾ ਤਾਂ ਅਸੀਂ ਰੋਕਣ ਨੂੰ ਤਿਆਰ ਹਾਂ, ਪਰ ਜੇ ਪਾਕਿਸਤਾਨ ਬਾਜ਼ ਨਹੀਂ ਆਊਗਾ ਤਾਂ ਅਸੀਂ ਜਵਾਬੀ ਕਾਰਵਾਈ ਵੀ ਕਰਾਂਗੇ। ਤਾਂ ਦੱਸ ਦਈਏ ਕਿ ਸਭ ਤੋਂ ਵੱਡੀ ਔਰ Exclusive ਜਾਣਕਾਰੀ pro punjab tv ਤੁਹਾਨੂੰ ਸਭ ਤੋਂ ਪਹਿਲਾਂ ਦੇ ਰਿਹਾ। ਰਾਈਟਰਸ ਨੇ ਇਹ ਖਬਰ ਨਸ਼ਰ ਕੀਤੀ ਹੈ CNN news ਦੇ ਹਵਾਲੇ ਦੇ ਨਾਲ, ਜੋ ਕਿ ਇੰਟਰਨੈਸ਼ਨਲ ਮੀਡੀਆ, ਔਰ ਲਗਾਤਾਰ ਇਹ ਖਬਰ ਵਾਇਰਲ ਜਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਖਬਰ ਨਸ਼ਰ ਕੀਤੀ ਹੈ ਕਿ DGMO ਨੂੰ ਕਾਲ ਕੀਤੀ ਹੈ ਪਾਕਿਸਤਾਨ ਨੇ। ਕੀ ਜਿਹੜਾ ਇਸ ਟੈਨਸ਼ਨ ਵਾਲੇ ਮਾਹੌਲ ਦੇ ਵਿੱਚ ਕਾਲ ਕਰਨੀ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਤੁਸੀਂ ਦੇਖੋ ਆਸੇ-ਪਾਸੇ ਦੇ ਬਿਲਕੁਲ ਸੁੰਨ ਸਰਾਂ ਪਸਰੀ ਪਈ ਹੈ, ਕਿਉਂਕਿ ਜਿਸ ਹਿਸਾਬ ਦਾ ਕੱਲ ਹਮਲੇ ਹੋਏ, ਹੁਣ ਜਿਵੇਂ USA intervention ਕਰ ਰਿਹਾ ਹੈਗਾ, USA ਨੂੰ ਪਤਾ ਹੈ ਕਿ ਜੇ ਉਸਨੇ ਇਸ ਸਾਈਡ ਦੇ ਵਿੱਚ ਜਿਹੜਾ ਜੇ ਉਸਨੇ ਏਸ਼ੀਆ ਦੇ ਵਿੱਚ ਆਪਣਾ ਬਣਾ ਕੇ ਰੱਖਣਾ ਰੁਤਬਾ, ਤਾਂ ਫਿਰ ਜਿਵੇਂ ਚਾਈਨਾ ਅੱਗੇ ਵਧ ਰਿਹਾ ਤਾਂ ਚਾਈਨਾ ਦੀ ਪਾਵਰ ਨੂੰ ਟੱਕਰ ਦੇਣ ਦੇ ਲਈ ਭਾਰਤ ਦੀ ਅਮਰੀਕਾ ਨੂੰ ਸਭ ਤੋਂ ਵੱਧ ਲੋੜ ਹੈ। ਅਮਰੀਕਾ ਨੂੰ ਭਾਰਤ ਦੀ ਸਭ ਤੋਂ ਜ਼ਿਆਦਾ ਲੋੜ ਹੈ ਇਸ ਮਾਮਲਿਆਂ ਦੇ ਵਿੱਚ। ਚਾਈਨਾ ਨੂੰ ਜੇ ਕੱਲ੍ਹ ਨੂੰ ਟੱਕਰ ਦੇਣੀ ਹੈਗੀ ਅਮਰੀਕਾ ਨੇ, ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਕੀ ਹੋ ਸਕਦਾ ਅੱਗੇ ਦੇਖਣਾ ਹੋਊਗਾ, ਪਰ ਤੁਹਾਨੂੰ ਸਭ ਤੋਂ ਵੱਡੀ ਅਪਡੇਟ ਦੇ ਦਿੰਦੇ ਹਾਂ, ਜੰਗ ਰੋਕਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਇੰਟਰਨੈਸ਼ਨਲ ਪੱਧਰ ਤੇ। ਪਹਿਲੇ 3-4 ਦਿਨ ਅਮਰੀਕਾ ਨੇ ਭੋਰਾ ਵੀ ਇੰਟਰਸਟ ਨਹੀਂ ਦਿਖਾਇਆ ਸੀ, ਟਰੰਪ ਬੇਫਾਲਤੂ ਬਿਆਨ ਦੇ ਰਹੇ ਸੀ, ਪਰ ਹੁਣ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਇਹ ਅਫੋਰਡ ਨਹੀਂ ਕਰ ਸਕਣਗੇ ਜੰਗ ਜੋ ਭਾਰਤ ਦੇ ਨਾਲ ਚੱਲ ਰਹੀ ਆ। ਪਰ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਰਾਈਟਰਸ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਈਟਰਸ ਜੋ ਕਿ ਨਿਊਜ਼ ਏਜੰਸੀ ਹੈ ਦੁਨੀਆ ਦੀ ਬਹੁਤ ਵੱਡੀ, ਤਾਂ ਉਹਨਾਂ ਨੇ CNN news ਦੇ ਹਵਾਲੇ ਦੇ ਨਾਲ ਇਹ ਖਬਰ ਜਿਹੜੀ ਨਸ਼ਰ ਕੀਤੀ ਹੈ। ਤੇ ਦੱਸ ਦਈਏ ਕਿ ਪਾਕਿਸਤਾਨ ਨੇ, ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੇ ਲਗਾਤਾਰ 26 ਹਮਲੇ ਕੱਲ ਭਾਰਤ ਦੇ ਵੱਖ-ਵੱਖ ਥਾਵਾਂ ਦੇ ਉੱਪਰ ਕੀਤੇ।
ਤੇ ਅੱਜ ਡੀਜੀਐਮਓ ਨੂੰ ਫੋਨ ਕੀਤਾ, ਡੀਜੀਐਮਓ ਨੂੰ ਕਾਲ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ। ਡੀਜੀਐਮਓ ਹੁੰਦੇ ਨੇ Director General of Military Operations, ਯਾਨੀ ਕਿ ਡਾਇਰੈਕਟਰ ਜਨਰਲ ਲਗਾਏ ਜਾਂਦੇ ਨੇ ਵੱਖੋ ਵੱਖਰੇ ਆਪਰੇਸ਼ਨ ਦੇ ਉੱਪਰ, ਚਾਹੇ ਜਿਵੇਂ ਤੁਸੀਂ ਕਸ਼ਮੀਰ ਵਾਲੇ ਮੁੱਦੇ ਤੇ ਲਾ ਲਓ, ਉੱਥੇ ਡਾਇਰੈਕਟਰ ਜਨਰਲ ਲਗਾਇਆ ਹੁੰਦਾ ਤੇ ਦੂਜੇ ਪਾਸੇ ਮਿਆਂਮਾਰ ਦੇ ਵਿੱਚ ਲਗਾਇਆ ਹੁੰਦਾ। ਜੇ ਉੱਥੇ ਕੋਈ ਰੌਲਾ ਚੱਲਦਾ ਤਾਂ ਵੱਖੋ ਵੱਖਰੇ ਜਿੰਨਾ ਜਿੰਨਾ ਸਟੇਟਾਂ ਦੇ ਵਿੱਚ, ਜਿੰਨਾ ਜਿੰਨਾ ਖਿੱਤਿਆਂ ਦੇ ਵਿੱਚ ਰੌਲਾ ਚੱਲਦਾ, ਉੱਥੇ ਡੀਜੀਐਮਓ ਦੀ ਨਿਯੁਕਤੀ ਕੀਤੀ ਜਾਂਦੀ ਹੈ, Director General of Military Operations। ਤਾਂ ਦੱਸ ਦਈਏ ਕਿ ਡੀਜੀਐਮਓ ਦੇ ਉੱਪਰ ਕਾਲ ਕੀਤੀ ਹੈ ਪਾਕਿਸਤਾਨ ਨੇ। ਦੂਜੇ ਪਾਸੇ ਮਾਰਕੋ ਰੂਬੀਓ ਨੇ, ਮਾਰਕੋ ਰੂਬੀਓ ਕੌਣ ਨੇ? ਮਾਰਕੋ ਰੂਬੀਓ ਐਨਐਸਏ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਮਰੀਕਾ ਦੇ। ਮਾਰਕੋ ਰੂਬੀਓ ਨੇ ਗੱਲਬਾਤ ਕੀਤੀ ਹੈ ਜੈ ਸ਼ੰਕਰ ਵਿਦੇਸ਼ ਮੰਤਰੀ ਦੇ ਨਾਲ ਭਾਰਤ ਦੇ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਨਾਲ ਨਾਲ ਪਾਕਿਸਤਾਨ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ ਮਾਰਕੋ ਰੂਬੀਓ। ਤਾਂ ਲਗਾਤਾਰ ਇਸ ਜੰਗ ਨੂੰ ਰੋਕਣ ਦੇ ਲਈ, ਕਿਉਂਕਿ G7 country ਜਿਹੜਾ ਸਮੂਹ ਹੈ, ਜਿਹੜਾ G7 ਸਮੂਹ ਹੈ, ਜਿਹਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖਰੀਆਂ 7 ਕੰਟਰੀਆਂ ਨੇ, ਔਰ ਉਹਨਾਂ ਕੰਟਰੀਆਂ ਦੇ ਵਿੱਚੋਂ ਲਗਾਤਾਰ ਇਹ ਆਵਾਜ਼ਾਂ ਆ ਰਹੀਆਂ ਨੇ ਕਿ ਇਸ ਜੰਗ ਨੂੰ ਡੀਐਸਕਲੇਟ ਕੀਤਾ ਜਾਵੇ, ਯਾਨੀ ਕਿ ਵਧਾਇਆ ਨਾ ਜਾਵੇ, ਰੀਸਟ੍ਰੇਂਟ ਜਿਹੜਾ ਕੀਤਾ ਜਾਵੇ, ਇਸ ਤੇ ਹੀ ਰੋਕਣ ਦਾ ਕੰਮ ਕੀਤਾ ਜਾਵੇ। ਜੈ ਸ਼ੰਕਰ ਔਰ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਨੇ। ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਅਸੀਂ ਖੜੇ ਹਾਂ ਪਠਾਨਕੋਟ ਵਾਲੇ ਫਲਾਈਓਵਰ ਦੇ ਉੱਪਰ, ਤਾਂ ਇੱਥੋਂ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ ਕਿਵੇਂ ਕੱਲ ਪਠਾਨਕੋਟ ਪੂਰਾ ਦਹਿਲ ਗਿਆ ਸੀ, ਜਦੋਂ ਜਿਹੜਾ ਹੈਗਾ ਇੱਥੇ ਲਗਾਤਾਰ ਬੰਬਾਰੀ ਹੋਈ, ਲਗਾਤਾਰ ਡਰੋਨ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਸਿੱਟੀਆਂ ਗਈਆਂ। ਤਾਂ ਹੁਣ Canada, France, Germany, Italy, Japan, USA ਔਰ ਯੂਨਾਈਟਿਡ ਕਿੰਗਡਮ, ਜਿਹੜਾ ਇਹ ਤੁਹਾਨੂੰ ਦੱਸ ਦਈਏ ਕਿ G7 group ਹੈ, ਇਹ ਲਗਾਤਾਰ ਟਰਾਈ ਕਰ ਰਿਹਾ ਹੈਗਾ ਕਿ ਵਾਰ ਨਾ ਹੋਵੇ, ਰੋਕਿਆ ਜਾਵੇ ਕਿਸੇ ਵੀ ਹਿਸਾਬ ਦੇ ਨਾਲ। ਤਾਂ ਅਮਰੀਕਾ ਦੇ ਜਿਹੜੇ ਐਨਐਸਏ ਨੇ ਉਹ ਅਜੀਤ ਡੋਵਾਲ ਦੇ ਨਾਲ ਵੀ ਗੱਲਬਾਤ ਕਰ ਰਿਹਾ, ਵਿਦੇਸ਼ ਮੰਤਰੀ ਦੇ ਨਾਲ ਵੀ ਗੱਲਬਾਤ ਕਰ ਰਿਹਾ ਤੇ ਦੂਜੇ ਪਾਸੇ ਪਾਕਿਸਤਾਨ ਦਾ ਇਹ ਬਿਆਨ ਵੀ ਸਾਹਮਣੇ ਆਇਆ। ਪਾਕਿਸਤਾਨ ਨੇ ਕਿਹਾ ਜੇ ਗੱਲਬਾਤ ਹੁੰਦੀ ਹੈ ਤਾਂ ਇਸ ਜੰਗ ਨੂੰ ਰੋਕਿਆ ਜਾ ਸਕਦਾ। ਭਾਰਤ ਵੀ ਇਹੀ ਗੱਲ ਕਹਿ ਰਿਹਾ ਕਿ ਜੇ ਡਾਇਲੋਗ ਹੁੰਦਾ ਤਾਂ ਅਸੀਂ ਰੋਕਣ ਨੂੰ ਤਿਆਰ ਹਾਂ, ਪਰ ਜੇ ਪਾਕਿਸਤਾਨ ਬਾਜ਼ ਨਹੀਂ ਆਊਗਾ ਤਾਂ ਅਸੀਂ ਜਵਾਬੀ ਕਾਰਵਾਈ ਵੀ ਕਰਾਂਗੇ। ਤਾਂ ਦੱਸ ਦਈਏ ਕਿ ਸਭ ਤੋਂ ਵੱਡੀ ਔਰ Exclusive ਜਾਣਕਾਰੀ pro punjab tv ਤੁਹਾਨੂੰ ਸਭ ਤੋਂ ਪਹਿਲਾਂ ਦੇ ਰਿਹਾ। ਰਾਇਟਰਜ਼ ਨੇ ਇਹ ਖਬਰ ਨਸ਼ਰ ਕੀਤੀ ਹੈ CNN news ਦੇ ਹਵਾਲੇ ਦੇ ਨਾਲ, ਜੋ ਕਿ ਇੰਟਰਨੈਸ਼ਨਲ ਮੀਡੀਆ, ਔਰ ਲਗਾਤਾਰ ਇਹ ਖਬਰ ਵਾਇਰਲ ਜਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਖਬਰ ਨਸ਼ਰ ਕੀਤੀ ਹੈ ਕਿ ਡੀਜੀਐਮਓ ਨੂੰ ਕਾਲ ਕੀਤੀ ਹੈ ਪਾਕਿਸਤਾਨ ਨੇ। ਕੀ ਜਿਹੜਾ ਇਸ ਟੈਨਸ਼ਨ ਵਾਲੇ ਮਾਹੌਲ ਦੇ ਵਿੱਚ ਇਹ ਕਾਲ ਕਰਨੀ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਤੁਸੀਂ ਦੇਖੋ ਆਸੇ-ਪਾਸੇ ਦੇ ਬਿਲਕੁਲ ਸੁੰਨ ਸਰਾਂ ਪਸਰੀ ਪਈ ਹੈ, ਕਿਉਂਕਿ ਜਿਸ ਹਿਸਾਬ ਦਾ ਕੱਲ ਹਮਲੇ ਹੋਏ, ਹੁਣ ਜਿਵੇਂ USA intervention ਕਰ ਰਿਹਾ ਹੈਗਾ, USA ਨੂੰ ਪਤਾ ਹੈ ਕਿ ਜੇ ਉਸਨੇ ਇਸ ਸਾਈਡ ਦੇ ਵਿੱਚ ਜਿਹੜਾ ਜੇ ਉਸਨੇ ਏਸ਼ੀਆ ਦੇ ਵਿੱਚ ਆਪਣਾ ਬਣਾ ਕੇ ਰੱਖਣਾ ਰੁਤਬਾ, ਤਾਂ ਫਿਰ ਜਿਵੇਂ ਚਾਈਨਾ ਅੱਗੇ ਵਧ ਰਿਹਾ ਤਾਂ ਚਾਈਨਾ ਦੀ ਪਾਵਰ ਨੂੰ ਟੱਕਰ ਦੇਣ ਦੇ ਲਈ ਭਾਰਤ ਦੀ ਅਮਰੀਕਾ ਨੂੰ ਸਭ ਤੋਂ ਵੱਧ ਲੋੜ ਹੈ। ਅਮਰੀਕਾ ਨੂੰ ਭਾਰਤ ਦੀ ਸਭ ਤੋਂ ਜ਼ਿਆਦਾ ਲੋੜ ਹੈ ਇਸ ਮਾਮਲਿਆਂ ਦੇ ਵਿੱਚ। ਚਾਈਨਾ ਨੂੰ ਜੇ ਕੱਲ੍ਹ ਨੂੰ ਟੱਕਰ ਦੇਣੀ ਹੈਗੀ ਅਮਰੀਕਾ ਨੇ, ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਕੀ ਹੋ ਸਕਦਾ ਅੱਗੇ ਦੇਖਣਾ ਹੋਊਗਾ, ਪਰ ਤੁਹਾਨੂੰ ਸਭ ਤੋਂ ਵੱਡੀ ਅਪਡੇਟ ਦੇ ਦਿੰਦੇ ਹਾਂ, ਜੰਗ ਰੋਕਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਇੰਟਰਨੈਸ਼ਨਲ ਪੱਧਰ ਤੇ। ਪਹਿਲੇ 3-4 ਦਿਨ ਅਮਰੀਕਾ ਨੇ ਭੋਰਾ ਵੀ ਇੰਟਰਸਟ ਨਹੀਂ ਦਿਖਾਇਆ ਸੀ, ਟਰੰਪ ਬੇਫਾਲਤੂ ਬਿਆਨ ਦੇ ਰਹੇ ਸੀ, ਪਰ ਹੁਣ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਇਹ ਅਫੋਰਡ ਨਹੀਂ ਕਰ ਸਕਣਗੇ ਜੰਗ ਜੋ ਭਾਰਤ ਦੇ ਨਾਲ ਚੱਲ ਰਹੀ ਆ। ਪਰ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਰਾਈਟਰਸ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਈਟਰਸ ਜੋ ਕਿ ਨਿਊਜ਼ ਏਜੰਸੀ ਹੈ ਦੁਨੀਆ ਦੀ ਬਹੁਤ ਵੱਡੀ, ਤਾਂ ਉਹਨਾਂ ਨੇ CNN news ਦੇ ਹਵਾਲੇ ਦੇ ਨਾਲ ਇਹ ਖਬਰ ਜਿਹੜੀ ਨਸ਼ਰ ਕੀਤੀ ਹੈ। ਤੇ ਦੱਸ ਦਈਏ ਕਿ ਪਾਕਿਸਤਾਨ ਨੇ, ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੇ ਲਗਾਤਾਰ 26 ਹਮਲੇ ਕੱਲ ਭਾਰਤ ਦੇ ਵੱਖ-ਵੱਖ ਥਾਵਾਂ ਦੇ ਉੱਪਰ ਕੀਤੇ ਤੇ ਅੱਜ DGMO ਨੂੰ ਫੋਨ ਕੀਤਾ, DGMO ਨੂੰ ਕਾਲ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ। DGMO ਹੁੰਦੇ ਨੇ Director General of Military Operations, ਯਾਨੀ ਕਿ ਡਾਇਰੈਕਟਰ ਜਨਰਲ ਲਗਾਏ ਜਾਂਦੇ ਨੇ ਵੱਖੋ ਵੱਖਰੇ ਆਪਰੇਸ਼ਨ ਦੇ ਉੱਪਰ, ਚਾਹੇ ਜਿਵੇਂ ਤੁਸੀਂ ਕਸ਼ਮੀਰ ਵਾਲੇ ਮੁੱਦੇ ਤੇ ਲਾ ਲਓ, ਉੱਥੇ ਡਾਇਰੈਕਟਰ ਜਨਰਲ ਲਗਾਇਆ ਹੁੰਦਾ ਤੇ ਦੂਜੇ ਪਾਸੇ ਮਿਆਂਮਾਰ ਦੇ ਵਿੱਚ ਲਗਾਇਆ ਹੁੰਦਾ, ਜੇ ਉੱਥੇ ਕੋਈ ਰੌਲਾ ਚੱਲਦਾ ਤਾਂ ਵੱਖੋ ਵੱਖਰੇ ਜਿੰਨਾ ਜਿੰਨਾ ਸਟੇਟਾਂ ਦੇ ਵਿੱਚ, ਜਿੰਨਾ ਜਿੰਨਾ ਖਿੱਤਿਆਂ ਦੇ ਵਿੱਚ ਰੌਲਾ ਚੱਲਦਾ, ਉੱਥੇ DGMO ਦੀ ਨਿਯੁਕਤੀ ਕੀਤੀ ਜਾਂਦੀ ਹੈ, Director General of Military Operations। ਤਾਂ ਦੱਸ ਦਈਏ ਕਿ DGMO ਦੇ ਉੱਪਰ ਕਾਲ ਕੀਤੀ ਹੈ ਪਾਕਿਸਤਾਨ ਨੇ। ਦੂਜੇ ਪਾਸੇ ਮਾਰਕੋ ਰੂਬੀਓ ਨੇ, ਮਾਰਕੋ ਰੂਬੀਓ ਕੌਣ ਨੇ? ਮਾਰਕੋ ਰੂਬੀਓ NSA ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਮਰੀਕਾ ਦੇ। ਮਾਰਕੋ ਰੂਬੀਓ ਨੇ ਗੱਲਬਾਤ ਕੀਤੀ ਹੈ ਜੈ ਸ਼ੰਕਰ ਵਿਦੇਸ਼ ਮੰਤਰੀ ਦੇ ਨਾਲ ਭਾਰਤ ਦੇ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਨਾਲ ਨਾਲ ਪਾਕਿਸਤਾਨ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ ਮਾਰਕੋ ਰੂਬੀਓ। ਤਾਂ ਲਗਾਤਾਰ ਇਸ ਜੰਗ ਨੂੰ ਰੋਕਣ ਦੇ ਲਈ, ਕਿਉਂਕਿ G7 country ਜਿਹੜਾ ਸਮੂਹ ਹੈ, ਜਿਹੜਾ G7 ਸਮੂਹ ਹੈ, ਜਿਹਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖਰੀਆਂ 7 ਕੰਟਰੀਆਂ ਨੇ, ਔਰ ਉਹਨਾਂ ਕੰਟਰੀਆਂ ਦੇ ਵਿੱਚੋਂ ਲਗਾਤਾਰ ਇਹ ਆਵਾਜ਼ਾਂ ਆ ਰਹੀਆਂ ਨੇ ਕਿ ਇਸ ਜੰਗ ਨੂੰ ਡੀਐਸਕਲੇਟ ਕੀਤਾ ਜਾਵੇ, ਯਾਨੀ ਕਿ ਵਧਾਇਆ ਨਾ ਜਾਵੇ, ਰੀਸਟ੍ਰੇਂਟ ਜਿਹੜਾ ਕੀਤਾ ਜਾਵੇ, ਇਸ ਤੇ ਹੀ ਰੋਕਣ ਦਾ ਕੰਮ ਕੀਤਾ ਜਾਵੇ। ਜੈ ਸ਼ੰਕਰ ਔਰ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਨੇ। ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਅਸੀਂ ਖੜੇ ਹਾਂ ਪਠਾਨਕੋਟ ਵਾਲੇ ਫਲਾਈਓਵਰ ਦੇ ਉੱਪਰ, ਤਾਂ ਇੱਥੋਂ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ ਕਿਵੇਂ ਕੱਲ ਪਠਾਨਕੋਟ ਪੂਰਾ ਦਹਿਲ ਗਿਆ ਸੀ, ਜਦੋਂ ਜਿਹੜਾ ਹੈਗਾ ਇੱਥੇ ਲਗਾਤਾਰ ਬੰਬਾਰੀ ਹੋਈ, ਲਗਾਤਾਰ ਡਰੋਨ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਸਿੱਟੀਆਂ ਗਈਆਂ। ਤਾਂ ਹੁਣ Canada, France, Germany, Italy, Japan, USA ਔਰ ਯੂਨਾਈਟਿਡ ਕਿੰਗਡਮ, ਜਿਹੜਾ ਇਹ ਤੁਹਾਨੂੰ ਦੱਸ ਦਈਏ ਕਿ G7 group ਹੈ, ਇਹ ਲਗਾਤਾਰ ਟਰਾਈ ਕਰ ਰਿਹਾ ਹੈਗਾ ਕਿ ਵਾਰ ਨਾ ਹੋਵੇ, ਰੋਕਿਆ ਜਾਵੇ ਕਿਸੇ ਵੀ ਹਿਸਾਬ ਦੇ ਨਾਲ। ਤਾਂ ਅਮਰੀਕਾ ਦੇ ਜਿਹੜੇ NSA ਨੇ ਉਹ ਅਜੀਤ ਡੋਵਾਲ ਦੇ ਨਾਲ ਵੀ ਗੱਲਬਾਤ ਕਰ ਰਿਹਾ, ਵਿਦੇਸ਼ ਮੰਤਰੀ ਦੇ ਨਾਲ ਵੀ ਗੱਲਬਾਤ ਕਰ ਰਿਹਾ ਤੇ ਦੂਜੇ ਪਾਸੇ ਪਾਕਿਸਤਾਨ ਦਾ ਇਹ ਬਿਆਨ ਵੀ ਸਾਹਮਣੇ ਆਇਆ। ਪਾਕਿਸਤਾਨ ਨੇ ਕਿਹਾ ਜੇ ਗੱਲਬਾਤ ਹੁੰਦੀ ਹੈ ਤਾਂ ਇਸ ਜੰਗ ਨੂੰ ਰੋਕਿਆ ਜਾ ਸਕਦਾ। ਭਾਰਤ ਵੀ ਇਹੀ ਗੱਲ ਕਹਿ ਰਿਹਾ ਕਿ ਜੇ ਡਾਇਲੋਗ ਹੁੰਦਾ ਤਾਂ ਅਸੀਂ ਰੋਕਣ ਨੂੰ ਤਿਆਰ ਹਾਂ, ਪਰ ਜੇ ਪਾਕਿਸਤਾਨ ਬਾਜ਼ ਨਹੀਂ ਆਊਗਾ ਤਾਂ ਅਸੀਂ ਜਵਾਬੀ ਕਾਰਵਾਈ ਵੀ ਕਰਾਂਗੇ। ਤਾਂ ਦੱਸ ਦਈਏ ਕਿ ਸਭ ਤੋਂ ਵੱਡੀ ਔਰ Exclusive ਜਾਣਕਾਰੀ pro punjab tv ਤੁਹਾਨੂੰ ਸਭ ਤੋਂ ਪਹਿਲਾਂ ਦੇ ਰਿਹਾ। ਰਾਇਟਰਜ਼ ਨੇ ਇਹ ਖਬਰ ਨਸ਼ਰ ਕੀਤੀ ਹੈ CNN news ਦੇ ਹਵਾਲੇ ਦੇ ਨਾਲ, ਜੋ ਕਿ ਇੰਟਰਨੈਸ਼ਨਲ ਮੀਡੀਆ, ਔਰ ਲਗਾਤਾਰ ਇਹ ਖਬਰ ਵਾਇਰਲ ਜਿਹੜੀ ਹੈ, ਤੁਹਾਨੂੰ ਦੱਸ ਦਈਏ ਕਿ ਖਬਰ ਨਸ਼ਰ ਕੀਤੀ ਹੈ ਕਿ DGMO ਨੂੰ ਕਾਲ ਕੀਤੀ ਹੈ ਪਾਕਿਸਤਾਨ ਨੇ। ਕੀ ਜਿਹੜਾ ਇਸ ਟੈਨਸ਼ਨ ਵਾਲੇ ਮਾਹੌਲ ਦੇ ਵਿੱਚ ਕਾਲ ਕਰਨੀ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਤੁਸੀਂ ਦੇਖੋ, ਆਸੇ-ਪਾਸੇ ਦੇ ਬਿਲਕੁਲ ਸੁੰਨ ਸਰਾਂ ਪਸਰੀ ਪਈ ਹੈ, ਕਿਉਂਕਿ ਜਿਸ ਹਿਸਾਬ ਦਾ ਕੱਲ ਹਮਲੇ ਹੋਏ, ਹੁਣ ਜਿਵੇਂ USA intervention ਕਰ ਰਿਹਾ ਹੈਗਾ, USA ਨੂੰ ਪਤਾ ਹੈ ਕਿ ਜੇ ਉਸਨੇ ਇਸ ਸਾਈਡ ਦੇ ਵਿੱਚ ਜਿਹੜਾ, ਜੇ ਉਸਨੇ ਏਸ਼ੀਆ ਦੇ ਵਿੱਚ ਆਪਣਾ ਬਣਾ ਕੇ ਰੱਖਣਾ ਰੁਤਬਾ, ਤਾਂ ਫਿਰ ਜਿਵੇਂ ਚਾਈਨਾ ਅੱਗੇ ਵਧ ਰਿਹਾ, ਤਾਂ ਚਾਈਨਾ ਦੀ ਪਾਵਰ ਨੂੰ ਟੱਕਰ ਦੇਣ ਦੇ ਲਈ ਭਾਰਤ ਦੀ ਅਮਰੀਕਾ ਨੂੰ ਸਭ ਤੋਂ ਵੱਧ ਲੋੜ ਹੈ। ਅਮਰੀਕਾ ਨੂੰ ਭਾਰਤ ਦੀ ਸਭ ਤੋਂ ਜ਼ਿਆਦਾ ਲੋੜ ਹੈ ਇਸ ਮਾਮਲਿਆਂ ਦੇ ਵਿੱਚ। ਚਾਈਨਾ ਨੂੰ ਜੇ ਕੱਲ੍ਹ ਨੂੰ ਟੱਕਰ ਦੇਣੀ ਹੈਗੀ ਅਮਰੀਕਾ ਨੇ, ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਕੀ ਹੋ ਸਕਦਾ ਅੱਗੇ ਦੇਖਣਾ ਹੋਊਗਾ, ਪਰ ਤੁਹਾਨੂੰ ਸਭ ਤੋਂ ਵੱਡੀ ਅਪਡੇਟ ਦੇ ਦਿੰਦੇ ਆ, ਜੰਗ ਰੋਕਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਇੰਟਰਨੈਸ਼ਨਲ ਪੱਧਰ ਤੇ। ਪਹਿਲੇ 3-4 ਦਿਨ ਅਮਰੀਕਾ ਨੇ ਭੋਰਾ ਵੀ ਇੰਟਰਸਟ ਨਹੀਂ ਦਿਖਾਇਆ ਸੀ, ਟਰੰਪ ਬੇਫਾਲਤੂ ਬਿਆਨ ਦੇ ਰਹੇ ਸੀ, ਪਰ ਹੁਣ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਇਹ ਅਫੋਰਡ ਨਹੀਂ ਕਰ ਸਕਣਗੇ ਜੰਗ ਜੋ ਭਾਰਤ ਦੇ ਨਾਲ ਚੱਲ ਰਹੀ ਆ। ਪਰ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਰਾਈਟਰਜ਼ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਈਟਰਜ਼ ਜੋ ਕਿ ਨਿਊਜ਼ ਏਜੰਸੀ ਹੈ ਦੁਨੀਆ ਦੀ ਬਹੁਤ ਵੱਡੀ, ਤਾਂ ਉਹਨਾਂ ਨੇ CNN news ਦੇ ਹਵਾਲੇ ਦੇ ਨਾਲ ਇਹ ਖਬਰ ਜਿਹੜੀ ਨਸ਼ਰ ਕੀਤੀ ਹੈ। ਤੇ ਦੱਸ ਦਈਏ ਕਿ ਪਾਕਿਸਤਾਨ ਨੇ, ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੇ ਲਗਾਤਾਰ 26 ਹਮਲੇ ਕੱਲ ਭਾਰਤ ਦੇ ਵੱਖ-ਵੱਖ ਥਾਵਾਂ ਦੇ ਉੱਪਰ ਕੀਤੇ ਤੇ ਅੱਜ DGMO ਨੂੰ ਫੋਨ ਕੀਤਾ, DGMO ਨੂੰ ਕਾਲ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ। DGMO ਹੁੰਦੇ ਨੇ Director General of Military Operations, ਯਾਨੀ ਕਿ ਡਾਇਰੈਕਟਰ ਜਨਰਲ ਲਗਾਏ ਜਾਂਦੇ ਨੇ ਵੱਖੋ ਵੱਖਰੇ ਆਪਰੇਸ਼ਨ ਦੇ ਉੱਪਰ, ਚਾਹੇ ਜਿਵੇਂ ਤੁਸੀਂ ਕਸ਼ਮੀਰ ਵਾਲੇ ਮੁੱਦੇ ਤੇ ਲਾ ਲਓ, ਉੱਥੇ ਡਾਇਰੈਕਟਰ ਜਨਰਲ ਲਗਾਇਆ ਹੁੰਦਾ ਤੇ ਦੂਜੇ ਪਾਸੇ ਮਿਆਂਮਾਰ ਦੇ ਵਿੱਚ ਲਗਾਇਆ ਹੁੰਦਾ। ਜੇ ਉੱਥੇ ਕੋਈ ਰੌਲਾ ਚੱਲਦਾ ਤਾਂ ਵੱਖੋ ਵੱਖਰੇ ਜਿੰਨਾ ਜਿੰਨਾ ਸਟੇਟਾਂ ਦੇ ਵਿੱਚ, ਜਿੰਨਾ ਜਿੰਨਾ ਖਿੱਤਿਆਂ ਦੇ ਵਿੱਚ ਰੌਲਾ ਚੱਲਦਾ, ਉੱਥੇ DGMO ਦੀ ਨਿਯੁਕਤੀ ਕੀਤੀ ਜਾਂਦੀ ਹੈ, Director General of Military Operations। ਦਾ ਦੱਸ ਦਈਏ ਕਿ DGMO ਦੇ ਉੱਪਰ ਕਾਲ ਕੀਤੀ ਹੈ ਪਾਕਿਸਤਾਨ ਨੇ। ਦੂਜੇ ਪਾਸੇ ਮਾਰਕੋ ਰੂਬੀਓ ਨੇ, ਮਾਰਕੋ ਰੂਬੀਓ ਕੌਣ ਨੇ? ਮਾਰਕੋ ਰੂਬੀਓ NSA ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਮਰੀਕਾ ਦੇ। ਮਾਰਕੋ ਰੂਬੀਓ ਨੇ ਗੱਲਬਾਤ ਕੀਤੀ ਹੈ ਜੈ ਸ਼ੰਕਰ ਵਿਦੇਸ਼ ਮੰਤਰੀ ਦੇ ਨਾਲ ਭਾਰਤ ਦੇ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਨਾਲ ਨਾਲ ਪਾਕਿਸਤਾਨ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ ਮਾਰਕੋ ਰੂਬੀਓ। ਤਾਂ ਲਗਾਤਾਰ ਇਸ ਜੰਗ ਨੂੰ ਰੋਕਣ ਦੇ ਲਈ, ਕਿਉਂਕਿ G7 country ਜਿਹੜਾ ਸਮੂਹ ਹੈ, ਜਿਹੜਾ G7 ਸਮੂਹ ਹੈ, ਜਿਹਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖਰੀਆਂ 7 ਕੰਟਰੀ।